ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸੰਦੀਪ ਡੇ ਫੈਨ ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਾਣੋਚਹਿਲ, ਜ਼ਿਲ੍ਹਾ ਤਰਨਤਾਰਨ ਦੇ ਤਹਿਸੀਲ ਵੀ ਤਰਨਤਾਰਨ। ਇਹਨਾਂ ਵੀਰੋ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਤੇ ਵੀਰੋ ਨਾਲ ਦੁੱਧ ਦਾ ਕੰਮ ਹੀ ਹੈ ਜੀ, ਪਰ ਮਈਆਂ ਚੰਗੇ ਚੰਗੇ ਲੈ ਕੇ ਆਉਂਦੇ ਵੀਰ ਨੂੰ, ਸਾਰੇ ਹਰਿਆਣੇ ਤੋਂ ਆਉਂਦੀਆਂ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰਦੇ ਆਪਾਂ, ਇਹਨਾਂ ਪ੍ਰਾਈਸ ਕੀ ਹੈ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ, ਸੰਦੀਪ ਡੇਅਰੀ ਫਾਰਮ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਪਹਿਲਾਂ ਤੁਹਾਡਾ ਹੀ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ ਹਾਂ, ਵਧੀਆ, ਬਹੁਤ ਸੰਦੀਪ, ਚੜ੍ਹਦੀ ਕਲਾ।
ਹੋਰ ਸਭ ਠੀਕ ਠਾਕ ਜੀ? ਵੈਸੇ ਵਪਾਰ ਦਾ ਬਹੁਤ ਲੰਮਾ ਕਰਦੇ ਸੀ, ਪੁਰਾਣਾ ਹੀ ਕੰਮ ਆ।
ਪੁਰਾਣਾ ਹੀ ਕੰਮ ਚੱਲਦਾ ਵਾ, ਤੀਜੀ ਪੀੜ੍ਹੀ ਤੋਂ ਕੰਮ ਚੱਲਣ ਡਿਆ ਵਾ। ਨਾਲ ਸੱਤਰ ਅੱਸੀ ਮਈਆਂ ਦੁੱਧ ਤੇ ਚੰਗੀਆਂ ਟੌਪ ਦੀਆਂ ਰੱਖੀਆਂ, ਨਾਮੀ ਮੱਝਾਂ ਸੱਤਰ ਅੱਸੀ ਮਈਆਂ ਆਪਣੇ ਕੋਲ।
ਠੀਕ ਆ। ਤੇ ਕਿੰਨੀਆਂ ਮਈਆਂ ਟੋਟਲ ਸਾਰੀਆਂ ਘਰੇ? ਇਹ ਸਾਰਾ ਮਾਲ ਫਿਰ ਉੱਧਰ ਲੈ ਜਾਣਾ ਜੀ?
ਸਾਰਾ ਜੀਂਦ ਇਲਾਕੇ ਦਾ ਮਾਲ, ਤਿੰਨ ਤੋਂ ਲੈ ਕੇ ਚਾਰ ਲੱਖ ਤੱਕ ਆਪਣੀ ਘਰੇ ਮੱਝ ਰੱਖੀ ਹੈ।
ਅੱਛਾ ਜੀ, ਅੱਛਾ
ਜਿਹੜੀ ਆਹ ਝੋਟੀਆਂ ਸਾਰੀਆਂ ਲੈ ਕੇ ਸਾਰੀਆਂ ਵੀਹ ਵੀਹ ਪਲੱਸ ਦੁੱਧ ਦੇ ਬਾਈ ਬਾਈ ਦੁੱਧ ਦਿੰਦੀਆਂ, ਆਪ ਦੀ ਘਰੇਲੂ ਸੇਵਾ ਤੋਂ ਵੱਡੀਆਂ ਮਈਆਂ।
ਅੱਛਾ। ਸਾਰੀਆਂ ਸਾਰੀਆਂ ਵੱਡੀਆਂ ਮਈਆਂ ਨਾ ਭਾਜੀ ਇਹ?
ਹਾਂਜੀ, ਮਤਲਬ ਕਿ ਆਪ ਦੀਆਂ ਖਰੀਦੀਆਂ ਮਈਆਂ, ਇਸ ਚੰਗੀ ਟੌਪ ਤੇ ਮੈਂ ਰੱਖੀ ਹੈ।
ਠੀਕ ਆ, ਠੀਕ ਆ। ਇਹ ਮਈਆਂ ਬਹੁਤ ਵੱਡੇ ਵੇਲ ਵਾਲੇ, ਚੰਗੀਆਂ ਵੇਲ ਵਾਲੀਆਂ।
ਦੋ ਸਾਂਢ ਰੱਖੇ ਮਾਲੀ ਵਿੱਚ, ਉਹ ਵੀ ਜੀਂਦ ਇਲਾਕੇ ਦੇ ਹੀ ਆ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਦੁੱਧ ਫਿਰ ਸਾਰਾ ਸ਼ਹਿਰ ਤਰਨਤਾਰਨ ਜੀ?
ਦੁੱਧ ਸ਼ਹਿਰ ਤੋਂ ਦੁੱਧ ਸ਼ਹਿਰ ਸਾਰਾ ਸਾਰਾ ਸ਼ਹਿਰ ਜਾਂਦਾ ਨਾ ਦੁਕਾਨ ਪਾ ਕੇ ਇਹਦਾ ਫੈਂਟ ਚੰਗੀ ਆਉਂਦੀ ਹਰਿਆਣੇ ਮਈਆਂ ਦੀ।
ਸਾਰਾ ਆ ਜਿਓ, ਸਾਡੀ ਦੁਕਾਨ ਬਣਾਈ। ਠੀਕ ਹੈ, ਠੀਕ ਹੈ। ਆ ਪਰ ਖੁਰਾਕ ਵੀ ਤੁਹਾਨੂੰ ਬਣਾ ਬਣਾਉਣਾ ਖਲ ਦਾ ਫਿਰ ਛਿਲਕਾ ਛਿਲਕਾ ਹਨਾ ਆ ਦਾ ਸਾਰਾ ਹੈ ਜੀ।
ਤਰੇਹਠ ਚੌਂਹਠ ਰੁਪਏ ਮੇਰੇ ਲੱਗੀ ਜਾਂਦਾ ਸਾਰਾ ਦੁੱਧ ਟੋਟਲ। ਦਾਣਾ ਵੀ ਆਪਦਾ ਤਿਆਰ ਕਰਨਾ ਪੂਰਾ ਟੌਪ ਦਾ ਕਿ ਹਾਂ ਪੂਰਾ ਵਧੀਆ। ਹਾਂਜੀ ਹਾਂਜੀ।
ਠੀਕ ਹੈ, ਚਲੋ।
ਤੇ ਪੈਂਹਠ ਰੁਪਏ ਤੋਂ ਮੈਂ ਹੁਣ ਲੈ ਹੁਣ ਮੇਰਾ ਦੁੱਧ ਵਿਕਦਾ ਸ਼ਹਿਰ ਜੀ।
ਅੱਛਾ,
ਇਕੱਠਾ ਹੀ ਕਿਸੇ ਇਹਨੂੰ ਕਿਲੋ ਦੋ ਕਿਲੋ ਚ ਸਾਰਾ ਇਕੱਠਾ ਹੀ ਪੰਜ ਸੌ ਲੀਟਰ ਇਕੱਠਾ ਹੀ ਸਾਰਾ ਦੁੱਧ ਪੈਂਹਠ ਰੁਪਏ ਦੋਵੇਂ ਟਾਈਮਾਂ ਦਾ ਹੀ।
ਹਾਂਜੀ ਹਾਂਜੀ। ਅੱਛਾ, ਸਾਰਾ ਇਕੱਠਾ ਹੀ ਜਾਂਦਾ ਸਾਰਾ, ਇੱਕ ਵਾਰੀ ਚੁਕਾ ਦੇਣਾ ਬਸ।
ਹਾਂ, ਇੱਕ ਹੀ ਚੁਕਾ ਦੇਣਾ, ਆਪ ਛੱਡ ਕੇ ਜਾਂ ਲੈ ਜਾਂਦੇ ਘਰੋਂ ਕੇ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਚਲੋ, ਗਾਈਆਂ ਹੈ ਨਹੀਂ ਕਲਾ, ਮੱਝਾਂ ਹੀ ਆ।
ਨਹੀਂ, ਗਾਂ ਇੱਕ ਹੀ ਬਸ ਰੱਖੀ ਜੋ ਕਦੇ ਵੀ ਸ਼ੌਂਕ ਤੌਰ ਤੇ ਰੱਖੀ ਦੀ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਫਿਰ ਵੀਰ ਜੀ ਕਿੱਥੋਂ ਲੈ ਕੇ ਆਉਣਾ ਸਾਰਾ ਮਾਲ? ਇਹ ਵੀ ਹਰਿਆਣੇ ਤੋਂ ਸਾਰਾ ਜੀਨ ਇਲਾਕੇ ਦਾ ਸਾਰਾ ਮਾਲ ਹਨਾ ਜੀ?
ਇਹ ਸਾਰਾ ਮਾਲ ਜੀਂਦ ਇਲਾਕੇ ਦਾ ਸੰਦੀਪ ਜੀ, ਜੀਂਦ ਇਲਾਕੇ ਦਾ
ਤੇ ਸਾਰੀਆਂ ਵੱਡੀਆਂ ਝੋਟੀਆਂ ਨਾਲ ਹਨਾ ਜੀ?
ਸਾਰੀਆਂ ਵੱਡੀਆਂ ਵੀਹ ਵੀਹ ਪਲੱਸ ਵਾਲੀਆਂ ਜੀ।
ਵੀਹ ਪਲੱਸ ਵਾਲੀ ਸਾਰੀਆਂ ਜੀ ਦੇ ਵਿੱਚ ਕੋਈ ਕੋਈ?
ਹਾਂਜੀ, ਵੀਹ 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 ਵਾਲੀਆਂ ਜੀ।
ਅੱਛਾ, ਤੇ ਕਿੰਨੀਆਂ ਟੋਟਲ ਹੈ ਜੀ ਸਾਰੀਆਂ?
ਹਾਂਜੀ ਹਾਂਜੀ। ਇਹ ਨੌ ਮੱਝਾਂ ਅੱਜ ਪਾਉਣੀਆਂ ਆਪਾਂ।
ਨੌ ਮਈਆਂ। ਤੇ ਕਰੀ ਸ਼ੁਰੂ, ਕਿੱਧਰ ਲੱਗੀ?
ਹਾਂਜੀ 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 ਹਾਂਜੀ। ਇੱਧਰੋਂ ਇੱਧਰੋਂ।
ਉਦੋਂ ਚਲੋ ਬੋਲੋ। ਹਾਂਜੀ, ਸੂਆ ਬਾਜੀ ਇਹ ਦੂਜਾ ਸੂਆ, ਸੂ- ਸੂਈ ਹੈ ਨਾ ਜੀ?
ਇਹ ਸੰਦੀਪ ਦੂਜਾ ਸੂਆ ਜੇ ਸੂਈ, ਹਾਂ, ਮਗਰ ਕੱਟੀ ਇਹਦੇ ਸੂਈ ਪੰਦਰਾਂ ਵੀਹ ਦਿਨਾਂ ਦੀ, ਚੌਦਾਂ ਪੰਦਰਾਂ ਕਿਲੋ ਦੁੱਧ ਹਾਜ਼ਰ ਮੌਕੇ ਤਿਆਰ, ਜਿਹੜਾ ਹੁਣ ਮੌਕੇ ਤੇ ਹੈਗਾ ਥੱਲੇ
ਹਾਂਜੀ ਹਾਂਜੀ। ਚੌਦਾਂ ਪੰਦਰਾਂ ਕਿਲੋ ਇਸ ਟਾਈਮ ਤਿਆਰ ਹੈ ਨਾ ਜੀ?
ਤਿਆਰ। ਹਾਂਜੀ ਹਾਂਜੀ।
ਤੇ ਬੱਚਾ ਮਗਰ ਕਿੰਨੇ ਟਾਈਮ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਮਗਰ ਕੱਟੀ ਇਹਦੇ, ਬਾਕੀ ਨਾਲਾਂ ਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਹੋ ਗਏ ਸੂਈ ਨੂੰ ਨਾ ਜੀ। ਬਹੁਤ ਚੰਗੀ ਮੈਂ ਜੀ। ਤੇ ਦੇਖੋ, ਵਿਖਾਓ ਵੀਰ ਜੀ, ਮੂੰਹ ਮਾ ਦਿਖਾਓ ਕਰਾ ਦੇ। ਵਾਹ, ਇਹ ਖੜੋ ਇੱਕ ਮਿੰਟ। ਐ ਚਵਾਈ ਚੂ ਬਾਈ ਜੀ ਵਧੀਆ,
ਮੈਂ ਨਾ ਇਹ ਨਲਕਾ ਹੀ ਨਲਕਾ ਹੀ ਕੋਈ ਭੂਰ ਛੱਟਾ ਹੋਊਗਾ ਤੇ ਪਹਿਲਾਂ ਦੱਸਣਾ ਹੈ ਹੀ ਨਹੀਂ ਜਮਾ ਦੇ ਹੱਥ ਲੈ ਵਗਣਗੇ ਦੁੱਧ ਮਈਆਂ ਇੰਨੀਆਂ ਪੋਲੀਆਂ ਜ਼ਿਆਦੀਆਂ ਮੱਝਾਂ।
ਨਲਕਾ ਹੀ ਹੈ ਨਾ ਜੀ? ਤੋਰੋ ਤੋਰੋ। ਹਾਂਜੀ ਹਾਂਜੀ, ਬਿਲਕੁਲ। ਬਸ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਹਜੇ ਚਲੋ, ਹਜੇ ਤਾਂ ਵਧ ਨਹੀਂ ਗਿਆ ਨਾ ਜਿਹਦਾ।
ਮੈਂ ਨਾ ਰੇਤੋਂ ਸੰਦੀਪ ਵੀ ਇਹਨੇ ਕੱਲ ਪਰਸੋਂ ਦਾ ਮਾਲ ਆਇਆ ਜਾਂ ਫੋਨ ਕੀਤਾ ਹੀ ਉਹਨਾਂ ਨੇ।
ਬਿਲਕੁਲ। ਹਾਂਜੀ ਹਾਂਜੀ। ਬੰਨ ਬੰਨੋ ਜੀ, ਬੰਨੋ ਬੰਨੋ।
ਵਧੀਆ ਸੰਦੀਪ, ਇਸ ਲਈ ਪੰਦਰਾਂ ਸੋਲਾਂ ਕਿਲੋ ਤਿਆਰ ਜੀ, ਇਹ ਵੀ ਮਗਰ ਕੱਟੀ ਜੇ।
ਬਸ ਠੀਕ ਆ। ਹਾਂਜੀ ਹਾਂਜੀ, ਇੱਕ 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 ਮਿੰਟ, ਇੱਕ ਮਿੰਟ ਖੜ੍ਹ ਜਾਓ, ਇੱਕ ਮਿੰਟ ਖੜ੍ਹ ਜਾਓ।
ਸੋਲਾਂ ਕਿਲੋ ਤੋਂ ਪੰਦਰਾਂ ਸੋਲਾਂ ਕਿਲੋ ਦੁੱਧ ਥੱਲੇ ਥੱਲੇ ਹਾਜ਼ਰ ਮੌਕੇ ਦਾ।
ਮੁੱਲ ਦੱਸੋ।
ਮੁੱਲ ਇਹਦਾ, ਸੌਰੀ, ਮੁੱਲ ਹੈ ਦੋ ਦਾ, ਦੋ ਦਾ ਦਸ ਹਜ਼ਾਰ ਰੁਪਈਆ।
ਹਾਂਜੀ, ਦੋ ਲੱਖ ਦਸ ਹਜ਼ਾਰ। ਇਹ ਪੱਕੇ ਮੁੱਲ ਕਿ ਕਰ ਦੋਗੇ ਮਾਨਦਾਨ?
ਮਾਨਤਾਨ ਕਰਾਂਗੇ, ਕੋਈ ਕਰਾਂਗੇ, ਮਾਨ ਕਰਾਂਗੇ, ਮਾਨਤਾਨ ਕਰ ਦਾਂਗੇ ਦਸ ਹਜ਼ਾਰ ਰੁਪਈਆ ਦਾ ਸੰਦੀਪ ਜੀ।
ਕਰੋਗੇ ਮਾਨ, ਫੋਨ ਲਾਵੇ ਖੁੱਲਾ ਮਾਨਦਾਨ ਕਰੋਗੇ ਮਤਲਬ ਕਿ ਦੋ ਲੱਖ ਦੀ ਦੋਗੇ।
ਹਾਂ, ਦੋ ਲੱਖ ਝੋਟੀ ਦਾ।
ਚਲੋ ਆ ਜਾਓ ਹੁਣ। ਇਹ ਜੀ
ਇਹ ਸੰਦੀਪ ਜੀ ਪੰਦਰਾਂ ਸੌ ਦੁੱਧ ਥੱਲੇ ਹੋਣ ਮੌਕੇ ਤੇ, ਤੇ ਦੂਜਾ ਸੂਆ, ਮਗਰ ਕੱਟੀ, ਵੀਹਾਂ ਦਿਨਾਂ ਸੂਈ ਜੇ, ਚੋਣ ਪੋਲੀ, ਕੋਈ ਭੂਰ ਛੱਟਾ ਨਹੀਂ ਹੈਗਾ।
ਅੱਛਾ, ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਇਹ ਵੀ ਖੋਲੋ। ਲਓ ਜੀ ਵੇਖੋ, ਬਿਲਕੁਲ ਜੈਡ ਬਲੈਕ ਝੋਟੀ ਹੈ ਜੀ। ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਮਗਰ ਕੱਟੀ ਸੰਦੀਪ ਜੀ, ਕੱਟੀ।
ਕੱਟੀ ਮਗਰ ਆ ਗਈ। ਇਹ ਵੀ ਤੋਰੋ ਲੰਮੇ, ਡਬਲ ਫਾਇਦਾ ਹੀ ਆ ਨਾ ਜੀ।
ਡਬਲ ਫਾਇਦਾ, ਡਬਲ। ਹਾਂਜੀ, ਡਬਲ।
ਕੱਟੀਆਂ ਵੀ ਐ ਕਾਲੀ ਕਾਲੀਆਂ ਹੋਣਗੀਆਂ, ਬਿਲਕੁਲ ਮਾਵਾਂ ਵਰਗੀਆਂ।
ਹਾਂ, ਜੈਡ ਬਲੈਕ, ਜੈਡ ਬਲੈਕ।
ਤੋਰੋ ਤੋਰੋ, ਬਸ ਠੀਕ ਆ।
ਤੁਹਾਨੂੰ ਪਤਾ ਮਾਲ ਫਿਰ ਘਰੇ ਸਾਰਾ ਟੌਪ ਟੌਪ ਦਾ ਰੱਖਿਆ, ਤੇ ਫਿਰ ਆਪਾਂ ਮਾੜੀ ਮੈਂ ਲਿਆ ਕੇ ਤੇ ਫਿਰ ਅਗਲਾ ਗਾਹਕ ਨਹੀਂ ਪਸੰਦ ਹਾਂ, ਅਗਲਾ ਦਾ ਵੱਡੀ ਮੈਂ ਆਪਦੀ ਮੈਂ ਵਰਗੀ ਮੈਂ ਲਿਆ ਕੇ ਦੇ, ਵੀ ਜੇ ਆਪਣੇ ਘਰੇ ਹੋਊ ਤੇ ਫਿਰ ਹੀ ਗੱਲ।
ਆ ਨਹੀਂ ਫਿਰ ਅਬ ਉਹ ਹੀ ਨਹੀਂ ਜੱਚਦੇ ਫਿਰ ਕਿ ਨਹੀਂ। ਆ ਜਾਓ ਆ ਜਾਓ। ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਨਾ, ਇਹ ਇਹਦਾ ਹੈਗਾ ਬਾਈ ਜੀ। ਤੋਰ ਲਓ ਜੀ, ਤੋਰ ਲਓ,
ਤੋਰ ਤੋਰ ਤੋਰ।
ਤੋਰ ਲਓ, ਠੀਕ ਆ। ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਸੰਦੀਪ ਜੀ ਇੱਕ ਭਾ ਛੋਟਾ ਜਿਹਾ, ਮੈਂ ਵੱਡੀ, ਇੱਕ ਪਝੱਤਰ ਦੀ, ਜੈਸ ਨੂੰ ਹੀ।
ਹਾਂਜੀ, ਇੱਕ ਲੱਖ ਪਝੱਤਰ ਹਜ਼ਾਰ ਦੀ।
ਹਾਂ, ਜੈਸ ਨੂੰ ਹੀ, ਜੈਸ ਨੂੰ ਹੀ।
ਯੈਸ ਨੋ ਹੀ।
ਹਾਂ, ਜਿਹੜੀ ਪਹਾੜ ਆਈ ਜਿੱਦਾਂ ਆਪਾਂ ਲਈ, ਇਹ ਨਹੀਂ ਵੀ ਹੈਗੀ ਮੈਂ ਉਦੋਂ ਜ਼ਿਆਦਾ ਚੰਗੀ, ਜਿੱਦਾਂ ਦੀ ਮੈਂ ਉਦਾਂ ਦੇ ਬਸ ਆਪਾਂ ਦੇ ਰੇਟ ਕਰਨਾ।
ਠੀਕ ਆ, ਚਲੋ ਆ ਜਾਓ।
ਹਾਂਜੀ ਸੰਦੀਪ ਜੀ, ਵੀ ਵੀਹਾਂ ਦਿਨਾਂ ਸੂਈ ਤੇ ਮਗਰ ਇਹਦੇ ਕੱਟੀ ਜੇ।
ਤੇ ਆਹ ਜੀ,
ਕੱਟੀ ਕੱਟੀ ਕੱਟੀ
ਅੱਛਾ ਮਗਰ ਕੱਟੀ ਆ।
ਇਹਦੇ ਥੱਲੇ ਮੌਕੇ ਦਾ ਪੰਦਰਾਂ ਕਿਲੋ ਦਾ ਆਪਣੇ ਕੋਲ ਦੋ ਡੰਗ ਚੋਗੇ, ਚਾਰ ਡੰਗ ਚੋਗੇ।
ਹਾਂਜੀ
ਆਪ ਇਹ ਵੀ ਨਹੀਂ ਕਹਿੰਦੇ ਵੀ ਪੰਜ ਸੱਤ ਹਜ਼ਾਰ ਦਸ ਹਜ਼ਾਰ ਸਾਈ ਪਾਵੇ ਵੀਰ ਭਰਾ ਕੋਈ, ਚੋਗੇ ਮੈਂ ਖੜਨੀ।
ਠੀਕ ਆ,
ਜੇ ਪੰਦਰਾਂ ਕਿਹਾ ਤੇ ਪੰਦਰਾਂ ਦਊਗਾ, ਲੈ ਜੇ, ਨਹੀਂ ਨਾ ਦਊਗਾ ਨਹੀਂ।
ਆ ਜਾਓ ਫਿਰ, ਲਿਆਓ ਜੀ। ਲਓ ਜੀ, ਕੱਟਾ ਹੀ ਮਗਰ ਦੇ ਵੀ।
ਨਹੀਂ,
ਨਹੀਂ, ਕੱਟੀ ਕੱਟੀ
ਅੱਛਾ,
ਕੱਟੀ ਜੇ।
ਇਹਦੇ ਮਗਰ ਡਬਲ ਫਾਇਦਾ ਹੀ ਆ।
ਇਹਦੇ ਮਗਰ ਕੱਟੀ ਆ। ਚਲੋ ਕੱਟੀ ਮਗਰ ਹੈ ਜੀ।
ਆਹ ਪਹਿਲਾਂ ਜੇ
ਤੇ
ਪਹਿਲਾਂ ਜੇ, ਪਹਿਲਾਂ ਝੋਟੀ ਸੰਦੀਪ ਜੀ, ਪਹਿਲਾਂ ਜੇ, ਪਹਿਲਾਂ ਪਹਿਲਾਂ ਪਹਿਲਾ ਸੂਆ, ਪਹਿਲਾਂ ਜੀ।
ਅੱਛਾ ਪਹਿਲਾ ਸੂਆ। ਲਓ ਜੀ, ਪਹਿਲਾ ਸੂਆ ਝੋਟੀ ਯਾਰ, ਪੰਦਰਾਂ ਕਿਲੋ ਦਾ ਇਸ ਟਾਈਮ। ਥਣ ਭਾਜੀ ਕਿੱਧਰ ਘਟਦਾ ਨਹੀਂ?
ਮੈਂ ਨਾ ਓਕੇ ਸੰਦੀਪ ਜੀ, ਮਾੜਾ ਧਾਰ ਦਾ ਵੀ ਨਹੀਂ ਫਰਕ ਹੋਊਗਾ
ਇੱਕ ਧਾਰ ਦਾ ਵੀ ਫਰਕ ਜੇ।
ਠੀਕ ਹੈ, ਠੀਕ ਹੈ।
ਨਾ, ਭੂਰ ਛਿੱਟਾ ਪੋਲੀ ਐਡੀ ਜ਼ਿਆਦਾ ਕੋਈ ਹਿਸਾਬ ਹੀ ਨਹੀਂ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਲਿਆਓ।
ਬੰਦਿਆਂ ਸਿਰ ਤੇ ਵੀ ਆਪ ਪਿਆ ਪਾਣੀ
ਆਪ ਹੱਥੀਂ ਚਵਾਈ ਕੀਤੀ, ਬੰਦੇ ਵੀ ਚਾਰ ਰੱਖੇ ਆ ਨਾ ਭਾਵੇਂ,
ਹਾਂਜੀ ਹਾਂਜੀ,
ਉਹਨਾਂ ਦੇ ਵੀ
ਚਵਾਈ ਆਪ ਹੀ ਕਰਨੀ
ਚੁਆਈ ਬਸ ਆਪ ਕਰਨੀ ਹੈ ਨਾ।
ਆਪ ਕਰਨੀ ਜਿਹੜੀਆਂ
ਹਾਂ
ਵੇਚਣ ਵਾਲੀ ਮੈਂ ਸਾਰੀ ਚਵਾਈ ਆਪ ਹੋਊਗੀ।
ਬਿ- ਬਿਲ- ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਠੀਕ।
ਹਾਂਜੀ।
ਤੋਰ। ਤੇ ਭਾਜੀ ਫਿਰ ਇਹਦੀ ਕੀਮਤ ਆ?
ਇਹਦਾ ਸੰਦੀਪ ਜੀ ਮੁੱਲ ਲੈਣ ਦਾ ਇਹਦਾ ਵੀ ਪਝੱਤਰ ਇੱਕ
ਇਹ ਵੀ ਇੱਕ ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਪਝੱਤਰ ਹਜ਼ਾਰ ਦਵਾਂ ਕੱਟੀ।
ਠੀਕ ਹੈ।
ਹਾਂਜੀ ਹਾਂ, ਬੱਚੇ ਬਾਈ ਸੰਦੀਪ ਜੀ ਗਾੜੀ ਬੱਚੇ ਇਸੇ ਕਰਕੇ ਗਾੜੀ ਲਾਈ।
ਬੱਚੇ ਵਿਖਾਈ ਚਲੀ ਨਾਲ ਦੇ ਨਾਲ ਆਪਾਂ। ਅੱਛਾ ਆਹ ਬੱਚਾ ਇਹਦਾ ਹਨਾ ਜੀ।
ਹਾਂਜੀ, ਹਾਂ, ਬੱਚਾ ਇਹਦਾ।
ਠੀਕ ਆ। ਤੇ ਇਹਨਾਂ ਦੇ ਦੋਵਾਂ ਦੇ ਬੱਚੇ?
ਹਾਂ, ਇਹਨਾਂ ਦੇ ਬੱਚੇ ਆਵੇ ਸੰਦੀਪ ਜੀ ਪਰਲੇ ਆ ਪਰਲੇ ਆਹ ਦੋਵੇਂ ਕੱਟੀਆਂ ਪਾਈਆਂ ਇੱਥੇ ਤੋਂ ਆਹ ਆਖ ਗਾੜੀ ਲਾਈ ਬੱਚੇ ਬੱਚੇ ਆਹ ਸੰਦੀਪ ਜੀ ਦੋਵਾਂ ਦੇ ਬੱਚੇ।
ਅੱਛਾ ਇਹ ਇੱਕ, ਅੱਛਾ ਆਹ ਦੋਵਾਂ ਦੇ ਬੱਚੇ।
ਆਹ ਪਹਿਲੇ ਨੰਬਰ ਦਾ ਬੱਚਾ ਜੇ, ਆਹ ਦੂਜੇ ਨੰਬਰ ਦਾ ਜੀ।
ਹਾਂਜੀ, ਆਹ ਦੂਜੇ। ਆ ਜਾਓ, ਆ ਜਾਓ, ਬਸ ਠੀਕ ਹੈ ਜੀ, ਆ ਜਾਓ।
ਉਹ ਪੰਦਰਾਂ ਦਾ, ਵੀਹਾਂ ਦਿਨਾਂ ਦਾ, ਕੱਟੀਆਂ ਦੋਵੇਂ। ਹਾਂਜੀ ਹਾਂਜੀ।
ਤੇ ਆਹ ਜੀ, ਇਹ ਵੀ ਪਹਿਲਾ ਸੂਆ?
ਇਹ ਪਹਿਲਾ ਸੂਆ ਸੰਦੀਪ ਜੀ।
ਪਹਿਲਾ ਸੂਆ।
ਹਾਂਜੀ, ਇਹਦਾ ਕਰਮ ਵਾਲੇ ਝੂਠ ਮਾਰਨਾ ਦੁੱਧ ਥੱਲੇ ਜੇ, ਝੂਠ ਮਾਰਨਾ ਦੁੱਧ ਜੇ ਥੱਲੇ ਸੋਲਾਂ ਕਿਲੋ ਹੋਣ ਥੱਲੇ ਮੌਕੇ ਤੇ ਤੇ ਸੂਈ ਤਾਜੀ ਜੇ,
ਬੜੀ ਬੜੀ ਬੜੀ। ਹਾਂਜੀ, ਕਿੰਨਾ ਜੀ? ਅੱਛਾ ਹੁਣ ਇਸ ਟਾਈਮ ਇਹ
ਅੱਠਾਂ
ਮੈਲਾ ਮਾਰੂਗੀ ਜੇ ਮੈਂ।
ਦੰਦਾਂ ਵਿੱਚ ਜਾਊ ਝੋਟੀ ਜੀ ਅਜੇ?
ਦੰਦਾਂ ਜੀ ਦੰਦਾਂ
ਹਾਂ, ਦੰਦਾ ਚਾਰ ਦੰਦ ਜੇ ਐਂ ਤੋਰੀ
ਖੋਲੋ ਭਾਜੀ ਫਿਰ, ਲਿਆਓ। ਲਓ ਜੀ, ਚਾਰ ਤਾਂ ਝੋਟੀ ਆ ਤੇ ਇਹ ਵੀ ਵੇਖੋ ਜੀ।
ਤੇ ਪੋਲੀ ਐਡੀ ਜ਼ਿਆਦੀ ਆ ਵੀ ਰੂੰ ਤੋਂ ਜਿਆਦੀ ਜਿਆਦੀ ਕਿ ਹੱਥ ਲਾਉਣ ਦੀ ਦੋ ਲੋੜ ਆ ਬਸ ਥਾਣਾ ਨੂੰ।
ਅੱਛਾ, ਆਹ ਦੇਖੋ ਜੀ। ਨਹੀਂ, ਨਸ ਨਸਲ ਆ ਬਹੁਤ ਝੋਟੀ ਦੀ।
ਹਾਂਜੀ ਹਾਂਜੀ।
ਬਾਕੀ ਪਿੱਠ ਫੋਟਾ ਦੱਸੀ ਆ ਨਾ ਝੋਟੀ ਦਾ, ਬਹੁਤ ਨਸਲ ਆ।
ਬਹੁਤ ਵੱਡੀ ਝੋਟੀ ਮੈਂ ਖੜਨੀ, ਚੰਗੀ ਖੜਨੀ ਜੇ ਕੋਈ ਭੈਣ ਭਰਾ ਕੋਈ ਜ਼ਿਆਦਾ ਯਾਦ ਕਰੂ, ਨਸਲ ਬਣੂ ਨਾਲੇ।
ਬਿਲ ਬਿਲਕੁਲ ਭਾਈ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਆ ਜਾਓ।
ਜਾ ਗੇਟ ਮਾਰ ਓਏ, ਮੂੰਹ ਖਾ ਮੜਾ।
ਮੂੰਹ ਮੂੰਹ ਦਿਖਾ ਜਾ ਮਣਾ। ਹਾਂ ਠੀਕ ਹੈ, ਲੈ ਚਲੋ ਹੁਣ। ਤੇ ਬਹੁਤ ਭਲੀ ਹੈ ਝੋਟੀ ਜੀ, ਸੰਭਾਲ ਬਹੁਤ ਕੀਤੀ ਆ ਜਿੱਥੇ ਆਈ ਆ ਕਿ ਨਹੀਂ ਜੀ?
ਬਹੁਤ ਵੱਡੀ ਝੋਟੀ ਸੰਦੀਪ ਜੀ, ਸਮਾਂ ਸਾਂਭੀ ਗਏ ਨੇ ਪੂਰੀ ਕੇ ਜੋ ਆਪਾਂ ਨੇ ਵੀ ਪੈਸੇ ਵੀ ਅਗਲਾ ਮੰਗਦਾ ਵਰਤਦਾ ਆਪਣੇ ਕੋਲੋਂ ਤੇ ਚੀਜ਼ ਦੇ ਵੀ ਪੈਸੇ ਲੈਂਦਾ ਅਗਲਾ।
ਹਾਂ, ਨਹੀਂ ਨਹੀਂ, ਉਹ ਤਾਂ ਫਿਰ ਭਾਜੀ ਉਹ ਤਾਂ ਹੈਗਾ ਹੀ ਜੀ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਵੀ ਨਸਲ ਕੁਆਲਿਟੀ ਬਰੀਡ ਪੂਰੀ ਵਧੀਆ ਤਿਆਰ ਹੈਗੇ।
ਹਾਂਜੀ ਹਾਂਜੀ, ਬੋਲੋ।
ਹਾਂਜੀ, ਇਹਦੇ ਮਗਰ ਸੰਦੀਪ ਜੀ ਕੱਟਾ ਜੇ।
ਅੱਛਾ, ਇਹਦੀ ਕੀਮਤ?
ਇਹ ਸੰਦੀਪ ਜੀ ਮੁੱਲ ਕਰ ਲੋਕੀ ਇਹੋ ਤਿੰਨ ਲੱਖ ਮੰਗੀ ਜਾਂਦੇ ਆ, ਆਪਾਂ ਜੈਸ ਨੂੰ ਝੋਟੀ ਦੋ ਲੱਖ ਦਸ ਹਜ਼ਾਰ ਦੇ ਦਾਂਗੇ।
ਹੂੰ ਦੋ ਲੱਖ ਦਸ ਹਜ਼ਾਰ ਦੇ।
ਦਸ ਹਜ਼ਾਰ ਦੀ ਦੁੱਧ ਸੋਲਾਂ ਕਿਲੋ ਚੋ ਕੇ ਦਊਂ।
ਚਲੋ ਠੀਕ, ਸੋਲਾਂ ਕਿਲੋ ਤੋਂ ਬਸ ਠੀਕ ਆ।
ਹਾਂ, ਇੱਕ ਡੰਗ ਦੋ ਚਾਰ ਡੰਗ ਚੋ ਗਏ।
ਆ ਜਾਓ। ਚਾਰ ਡੰਗ, ਬਸ ਠੀਕ ਆ।
ਹਾਂ ਆਪਦਾ ਆਪਦਾ।
ਇਹ ਵੀ ਪਹਿਲਾ ਸੂਆ?
ਹਾਂਜੀ, ਇਹ ਵੀ ਪਹਿਲਾ ਸੰਦੀਪ ਚ ਇਹ ਵੀ ਚੌਗੀ ਚੌਗੀ ਚੌਗੀ।
ਅੱਛਾ, ਪਹਿਲਾ ਸੂਆ, ਚਾਰ ਦੰਦ, ਦੂਜਾ ਵੀ ਹੋ ਸਕਦਾ ਹਨਾ?
ਨਾ ਨਾ, ਪਹਿਲਾ ਸੰਦੀਪ ਜੀ, ਪਹਿਲਾ ਪਹਿਲਾ ਤਾਂ ਝੂਠ ਮਾਰਨ ਦਾ ਫਾਇਦਾ ਕੋਈ ਨਹੀਂ, ਗਲਤ ਕੰਮ ਕਰਨ ਦਾ।
ਅੱਛਾ, ਪਹਿਲਾ ਹੀ ਆ। ਲੋ ਜੀ, ਨਹੀਂ ਠੀਕ ਆ।
ਤੇ ਇਹਦੇ ਥੱਲੇ ਸੰਦੀਪ ਚੌਦਾਂ ਪੰਦਰਾਂ ਕਿਲੋ ਮੌਕੇ ਦੇ ਥੱਲੇ ਤਿਆਰ ਜੇ।
ਤੇ ਭਾਜੀ ਦੁੱਧ ਕਿੰਨਾ ਥੱਲੇ? ਚੌਦਾਂ ਪੰਦਰਾਂ ਕਿਲੋ ਦੁੱਧ ਆ ਜੀ। ਤੇ ਵੇਖੋ ਵੱਡੀ ਝੋਟੀ ਆ, ਇਹ ਵੀ ਦੇਖੋ ਕਰਾਂ ਦੇ, ਬੜੀ ਕੁਆਲਿਟੀ ਝੋਟੀ ਇਹਦੇ।
ਜਿਹੜਾ ਇਹਦੇ ਮਗਰ ਸੰਦੀਪ ਜੀ ਇਹਦੇ ਮਗਰ ਬੱਚਾ ਨਾ ਹਰਿਆਣੇ ਦੇ ਪੰਜਾਹ ਹਜ਼ਾਰ ਦਾ ਕੱਟਾ ਰੱਖਦੇ, ਇਹ ਸੂਈ ਪੂਰੇ ਇੱਕ ਮਹੀਨੇ ਦੀ ਜੇ।
ਹਾਂਜੀ, ਅੱਛਾ ਅੱਛਾ, ਇੱਕ ਮਿੰਟ ਸੂਈ ਆ। ਆਹ ਬੱਚਾ ਜੀ।
ਹਾਂ, ਬੱਚਾ ਪੰਜਾਹ ਹਜ਼ਾਰ ਦਾ ਰੱਖਦੇ, ਇੱਕ ਮਹੀਨੇ ਕੱਟਾ ਵੇਖੋ ਕਿੱਡਾ ਪਾਲਿਆ ਵਾ, ਚੰਗੇ ਸੀਮਨ ਦਾ ਕੱਟਾ ਪਾਲਿਆ।
ਹਾਂ, ਖੜ ਜਾ। ਨਹੀਂ ਨਹੀਂ, ਕੱਟਾ ਬਹੁਤ ਚੰਗਾ ਜੀ।
ਹਾਂ, ਪੰਜਾਹ ਹਜ਼ਾਰ ਦਾ ਰੱਖਦੇ ਹਰਿਆਣੇ ਵਾਲੇ।
ਠੀਕ ਆ, ਠੀਕ ਆ।
ਹਾਂਜੀ, ਮੈਂ ਕਿਹਾ ਵੀ ਆਪਣੇ ਫਾਰਮ ਤੇ ਜੇ ਵੇਖੀ ਵੇਖੀ ਵੇਚ ਲਾਂਗੇ ਤਾਂ ਆਪਣੇ ਫਾਰਮ ਤੇ ਝੋਟੀ ਲਓ।
ਹਾਂ ਬਿਲਕੁਲ, ਮਈਆਂ ਤੁਹਾਡੇ ਕੋਲ ਬਹੁਤ ਜ਼ਬਰਦਸਤ ਪਈਆਂ ਜੀ। ਤੋਰੋ ਵੀਰ ਜੀ।
ਹਾਂਜੀ ਹਾਂਜੀ।
ਹਾਂ
ਫਿਰ ਸ- ਸੰਦੀਪ ਜੀ ਪੂਰ ਛੱਟਾ ਕੋਈ ਦਾ ਵੀ ਨਹੀਂ ਹੈਗਾ, ਇੰਨੀ ਪੋਲੀ ਹੈ ਨਾ ਵੀ ਭਾਵੇਂ ਨਿਆਣੇ ਬਹਿ ਕੇ ਚੋਈ ਜਾਣ।
ਠੀਕ ਆ, ਠੀਕ ਹੈ ਜੀ। ਨਹੀਂ ਬਿਲਕੁਲ ਜੀ ਭਾਜੀ, ਬਿਲਕੁਲ।
ਹਾਂਜੀ,
ਆ ਜਾਓ ਵੀਰ ਜੀ, ਆ ਜਾਓ। ਮਾੜਾ ਮੂੰਹ ਮਾ ਦਿਖਾਓ ਇਹਦਾ ਵੀ।
ਵੱਡੀ ਝੋਟੀ ਹੈ ਕਿ ਐਡੀਆਂ ਲਾ ਕੇ ਜੰਮਦੀਆਂ ਨਹੀਂ ਆਪਣੇ ਤੇ।
ਨਹੀਂ, ਬਹੁਤ ਬਹੁਤ ਕੱਦ, ਬਹੁਤ ਕੱਦ ਕਾਠ ਵਾਲੀ ਹੈ ਝੋਟੀ।
ਇਹ ਹਰਿਆਣੇ ਵਾਲੇ ਦੇਣ ਆ ਵੀ ਜਿਹੜੀ ਮਾਂ ਆਪਣੇ ਪੰਜਾਬ ਵੀ ਮੋਹਰਾ ਮੋਹਰਾ ਹੋ ਗਈ ਹੁਣ।
ਬਿਲਕੁਲ ਜੀ, ਬਿਲਕੁਲ। ਲੈ ਚਲੋ ਇਹਨੂੰ ਵੀ।
ਚੋਂਚ ਚ ਲੇਖਾ ਹੀ ਕੋਈ ਨਹੀਂ ਕਰਮ ਵਾਲੀ ਏਡੀਆਂ ਚੋਂਚ ਸਾਫ ਸਾਫ ਸੁਥਰਾ, ਸਾਰਾ ਹੀ ਮਾਲ ਬੜਾ ਸੁਥਰਾ।
ਹਾਂਜੀ ਹਾਂਜੀ
ਨੌ ਦਸ ਮਹੀਆਂ ਸੀ, ਇੱਕ ਦਾ ਅੱਜ ਬੱਚਾ ਲੈ ਗਿਆ ਸੀ, ਪੂਰਾ ਦਸ ਝੋਟੀਆਂ ਪਾਉਣਗੀਆਂ ਸੀ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਦਾ ਸੰਦੀਪ ਜੀ ਦੋ ਲੱਖ ਸੱਤਰ ਹਜ਼ਾਰ ਰੁਪਈਆ ਤੇ ਮਾਨ ਤਾਨ ਦਾ ਪੰਜ ਹਜ਼ਾਰ ਛੋਟ ਕਰਾਂਗੇ।
ਅੱਛਾ, ਪੰਜ ਹਜ਼ਾਰ ਛੋੜ।
ਹਾਂਜੀ,
ਚਲੋ ਠੀਕ ਆ। ਦੋ ਲੱਖ ਸੱਤਰ ਹਜ਼ਾਰ ਦੀ, ਦੋ ਪੈਂਹਠ ਦੇਣੀ ਆ, ਬਸ ਠੀਕ ਆ।
ਦੋ ਲੱਖ ਸੱਤਰ ਪੰਜ ਛੋਟ, ਦੋ ਪੈਂਹਠ ਦੀ ਹਾਂ ਨਾ ਜੇ ਦੇਣੀ ਹੈ।
ਤੇ ਆਹ ਜੀ
ਇਹ ਸੰਦੀਪ ਜੀ ਇਹ ਸੂਈ ਦੇ ਤਿੰਨਾਂ ਦਿਨਾਂ ਦੀ, ਬੱਚਾ ਨਾੜੂ ਦੇ ਆ ਮਰ ਗਿਆ ਦਾ ਪੈਰ ਰੱਖ ਸਕਦੇ।
ਢਾਲੀ ਹੈ,
ਹਾਂਜੀ, ਢਾਲੀ ਝੋਟੀ ਅੰਦਰਲੀ ਢਾਲੀ,
ਅੰਦਰ ਦੀ ਢਾਲੀ ਏ।
ਇਹ ਵੀ ਉਧਰ ਹੀ ਆਈ, ਉਧਰ ਹੀ ਆ।
ਇਹ ਵੀ ਉਧਰ ਭਾਜੀ ਆਈ ਆ। ਆਪਾਂ ਦੇਸੀ ਮਾਲ ਲੈਂਦੇ ਨਹੀਂ ਇੱਧਰ ਦਾ।
ਦੁੱਧ ਕਿੰਨਾ ਜੀ?
ਇਹ ਥੱਲੇ ਵੀ ਸੰਦੀਪ ਸੋਲਾਂ ਦਾ ਝੂਠ ਮਾਰਨਾ
ਸੋਲਾਂ ਕਿਲੋ।
ਤੀਜੇ ਦਿਨ ਤੇ ਦਾ ਸੋਲਾਂ ਕਿਲੋ।
ਤੇ ਜਿੱਦ ਦਾ ਬੱਚਾ ਨਾੜੂ ਗਿੱਲਾ।
ਅੱਛਾ ਫਿਰ ਤੇ ਤੋਰੋ ਜੀ ਇਹ ਵੀ।
ਹਾਂ ਤੋਰ ਨੂੰ ਅੰਦਰਲੀ ਢਾਲੀ ਮੈਂ ਤਾਂ ਮਿਲਦੀ ਨਹੀਂ।
ਲਓ ਜੀ, ਇਹ ਵੀ ਦੇਖੋ। ਅੱਛਾ,
ਹਾਂ, ਬਾਹਰ ਦੀ ਢਾਲੀ ਤੇ ਜਿੰਨੇ ਮਰਜ਼ੀ, ਮੈਂ ਤਾਂ ਅੰਦਰ ਹੀ ਢਾਲੀ ਮੈਂ ਆ ਬਹੁਤ ਤੇ ਮੈਂ ਆਪਣੀ
ਬਾਹਰ ਦੀਆਂ ਤੇ ਭਾਵੇਂ ਫੇਰ
ਹਾਂ ਹਾਂ
ਡੇਅਰੀ ਦੇ ਵਿੱਚ ਬਹੁਤ ਚੰਗੀ ਮੈਂ ਮੰਨਦਾ ਨੂੰ ਮੈਂ ਨੂੰ।
ਹਾਂ, ਨਹੀਂ ਬਹੁਤ ਚੰਗੀ ਮੈਂ ਜੀ।
ਹਾਂਜੀ ਹਾਂਜੀ। ਜਿਹੜੇ ਬੰਦੇ ਨੂੰ ਵੀਰ ਨੂੰ ਪਤਾ ਨਾ ਫਾਰਮ ਡੇਅਰੀ ਵਾਲੇ ਨੂੰ ਵੀ ਮੈਂ ਰੱਖਣੀ ਡੇਅਰੀ ਵਿੱਚ, ਬਹੁਤ ਮੈਂ ਖੁਸ਼ ਹੋ ਕੇ ਲੈਂਦਾ ਬੰਦਾ ਅੰਦਰਲੀ ਢਾਲੀ ਮੈਂ ਚੰਗੀ,
ਬਿਲਕੁਲ ਜੀ, ਬਿਲਕੁਲ। ਹਾਂਜੀ, ਅੱਛਾ ਜੀ, ਠੀਕ ਆ।
ਹੋਵੇ ਭਾ ਅੰਦਰ ਦੀ।
ਅੰਦਰਲੀ ਢਾਲੀ ਚ ਬਹੁਤ ਚੰਗੀ ਮੈਂ ਮੰਨਦੇ ਆ।
ਅੰਦਰ ਨਹੀਂ ਢਾਲੇ ਹੋ ਨਾ। ਆ ਜਾਓ ਜੀ, ਆ ਜਾਓ।
ਠੀਕ ਹੈ, ਫਿਰ ਠੀਕ ਨਾ ਮਿਲਦੀ ਆ
ਨਹੀਂ ਨਹੀਂ, ਬੱਚੇ ਦੇ
ਨਾ ਨਾ,
ਉਹੀ
ਬੱਚੇ ਦੇ ਬੱਚੇ ਦੇ। ਹਾਂ, ਇਹਦਾ ਆਪਾਂ ਭੂਸ਼ੀ ਬਣਾ ਦਾਂਗੇ ਜੰਮੇ ਆਪਣੇ ਸੰਦੀਪ ਜੀ।
ਬਾ ਪੁੱਛ ਤਾਂ ਬਣਾਉਣੀ ਪੈਣੀ ਫਿਰ।
ਹਾਂ, ਭੂਸ਼ੀ ਬਣਾ ਦਾਂਗੇ
ਹਾਂਜੀ ਹਾਂ, ਬਿਲਕੁਲ ਜੀ।
ਬੱਚੇ ਦੇ ਬੱਚੇ ਦੇ ਪੂਰੀ ਵਧੀਆ ਮਿਲ ਗਿਆ।
ਲੈ ਲੈ ਚਲੋ ਉੱਥੇ।
ਚੋਣ ਇੱਕ ਨੰਬਰ, ਇੰਨੀ ਪੋਲੀ ਜ਼ਿਆਦੀ ਵੀ ਕਿਸੇ ਝੂਠ ਮਾਰਨ ਦੀ
ਠੀਕ ਆ।
ਤਿੰਨ ਤਿੰਨ ਕਿਲੋ ਗਾੜ ਦੀ ਇਹਦੀ।
ਗੱਲ।
ਹਾਂਜੀ, ਇਹ ਇੰਨੀ ਗਾੜ ਹੈਗੀ।
ਢਾਈ ਤਿੰਨ ਕਿਲੋ ਦੀ ਮੈਂ ਗਾੜ ਦੇ ਦਿੱਤੀ, ਇਹਦੀ ਗਾੜ ਸਾਰੇ ਵੱਧ ਉਹਨਾਂ ਨੂੰ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਸੰਦੀਪ ਜੀ ਇਹਦਾ ਵੀ ਇੱਕ ਪਝੱਤਰ ਜੀ, ਪਝੱਤਰ।
ਇਹ ਵੀ ਇੱਕ ਲੱਖ ਪਝੱਤਰ ਹਜ਼ਾਰ ਦੀ।
ਹਾਂ, ਛੋੜ ਹੋਊਗੀ, ਮਾਂ ਤਾਂ ਖੁੱਲੀ ਕਰ ਦਾਂਗੇ ਭੈਣ ਭਰਾ ਕੋਈ ਕਰੂਗਾ।
ਚਲੋ ਠੀਕ ਆ ਬਾਜੀ, ਠੀਕ ਆ। ਤੇ ਆਹ ਬੂਰੀ ਜੀ?
ਇਹ ਵੀ ਸੰਦੀਪ ਜੀ ਪਰਸੋਂ ਸੂਈ ਜੇ, ਇਹ ਥੱਲੇ ਵੀ ਹੁਣ ਬਾਰਾਂ ਤੇਰਾਂ ਕਿਲੋ ਬੋਲਾ ਸਟਾਰਟ ਵੀ ਚੱਲੀ ਜੇ, ਪਰਸੋਂ ਤਾਜੀ ਸੂਈ, ਮਗਰ ਬੱਚਾ ਉਹਦੇ ਗਾੜੀ ਬੱਚਾ ਦੇ,
ਅੱਛਾ, ਇਹ
ਪੂਰੀ ਕੱਟੀ ਜੇ ਮਗਰ
ਬੂਰੀ ਮਗਰ ਕੱਟੀ।
ਬੂਰੀ ਕੱਟੀ ਆ।
ਹਾਂਜੀ ਹਾਂਜੀ।
ਲਓ ਜੀ, ਬੂਰੀ ਕੱਟੀ ਆ ਤੇ ਬੂਰੀ ਆਪ ਆ। ਵੇਖੋ ਨੇ ਵੀ ਕੁਆਲਿਟੀ ਦੇਖੋ, ਮੈਂ ਤੇ ਕਿੰਨੀ ਪਿਓਰ ਹਰਿਆਣੇ ਦੀ ਬੂਰੀ ਹੈ ਨੀ।
ਇਹ ਵੀ ਟੌਪ ਦੀ ਮੈਂ ਦੁੱਧ ਵੀਹ ਕਿਲੋ ਦਊ, ਵੀਹ ਕਿਲੋ ਦੁੱਧ।
ਅੱਛਾ, ਵੀਹ ਕਿਲੋ ਵਾਲੀ।
ਇਹ ਭਾਵੇਂ ਗਾਇ ਤਾਂ ਵੀਹ ਦਿਨਾਂ ਚੋ ਕੇ ਲੈ ਜੇ ਮੇਰਾ ਭਰਾ ਕੋਈ।
ਅੱਛਾ ਜੀ, ਠੀਕ ਆ।
ਹਾਂ, ਆਪਣਾ ਗਰੰਟੀ ਆਈ ਮੈਂ ਵੀਹ ਕਿਲੋ
ਹਾਂ, ਬਿਲਕੁਲ ਜੀ, ਬਿਲਕੁਲ।
ਝੁੰਗੀ ਫਿਰ ਉਹ ਵੀ।
ਹੈ ਵੀ। ਸਿੰਘਾਂ ਦੀ ਵੀ ਝੁੰਗੀ, ਝੁੰਗੀ ਵੀ ਬੜੀ ਕਰਮ ਵਾਲੀ ਮੈਂ ਹੁੰਦੀ।
ਹਾਂਜੀ ਹਾਂਜੀ।
ਜਿਹੜੇ ਬੰਦੇ ਡੇਅਰੀ ਪੂਰੀ ਕਰਨੀ ਹੋਵੇ ਕੋਈ ਵੀਰ ਭਰਾ ਨੂੰ ਹੁੰਦਾ ਵਾ ਵੀ ਆਪਾਂ ਡੇਅਰੀ ਕਰਨ ਦੇ ਨਾਲ ਵਪਾਰ ਦਾ ਵੀ ਕਰਦੇ ਆ, ਤੇ ਬਾਕੀ ਮੈਂ ਬੜੀ ਚੰਗੀ।
ਨਹੀਂ ਠੀਕ ਹੈ ਜੀ। ਹੂੰ, ਬਿਲਕੁਲ ਜੀ, ਬਿਲਕੁਲ। ਆ ਜਾਓ ਭਾਜੀ, ਆ ਜਾਓ।
ਇਹਦਾ ਡਬਲ ਫਾਇਦਾ ਜੇ, ਕੱਟੀ ਬਹੁਤ ਟੌਪ ਦੀ ਮਗਰ।
ਕੱਟੀ ਮਗਰ ਹਨਾ। ਹਾਂ ਹਾਂ, ਲੈ ਲੈ ਚਲੋ ਜੀ। ਤੇ ਬਾਜੀ ਫਿਰ ਇਹਦੀ ਕੀਮਤ ਕੀ ਹੈ ਜੀ ਫਿਰ?
ਇਹਦਾ ਸੰਦੀਪ ਜੀ ਇੱਕ ਲੱਖ ਪਚਾਸੀ ਹਜ਼ਾਰ, ਇੱਕ ਲੱਖ ਅੱਸੀ ਹਜ਼ਾਰ ਦੇਵਾਂਗੇ।
ਅੱਛਾ, ਇੱਕ ਲੱਖ ਅੱਸੀ ਹਜ਼ਾਰ ਦੇਣੀ ਆ।
ਹਾਂ, ਦੇਣੀ ਹੈ। ਦੁੱਧ ਚਵਾ ਕੇ ਵੀ ਜੇ ਕੋਈ ਵੀਰ ਕਵੇ ਨਾ ਬਾਰਾਂ ਤੇਰਾਂ ਕਿਲੋ ਬੋਲਾ, ਰੇਟ ਜ਼ਿਆਦਾ ਪਾਇਆ ਵਾ, ਤੇ ਦੁੱਧ ਚਵਾ ਕੇ ਦਵੋ।
ਹਾਂਜੀ, ਵੀਹ ਕਿਲੋ।
ਹਾਂ, ਨਾ ਦਊ ਤਾਂ ਜਿੰਨੀ ਇਹਦੀ ਸਾਈ ਉਹ ਡਬਲ ਦੇ ਦਊ।
ਚਲੋ ਠੀਕ ਆ, ਆ ਜਾਓ। ਚਲੋ ਠੀਕ ਆ। ਤੇ ਆਹ ਜੀ?
ਇਹ ਵੀ ਜੀ ਦੂਜਾ ਸੂਆ ਝੋਟੀ ਦਾ ਜੇ, ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਹੁਣ ਮੌਕੇ ਤੇ ਤਿਆਰ ਬੋਲਾ, ਤਾਜੀ ਸੂਈ ਜੇ,
ਹਾਂਜੀ,
ਪਰਸੋਂ ਸੂਈ ਜੋ।
ਪਰਸੋਂ ਸੂਈ ਸੂਈ ਇਹ ਵੀ।
ਆ ਜੀ, ਤੋਰੋ ਇਹਨੂੰ।
ਹਾਂ,
ਲਓ ਜੀ, ਇਹ ਵੀ ਦੇਖੋ ਜੀ।
ਇਹ ਤੇ ਮੈਂ ਤਾਂ ਲੇਖਾ ਹੀ ਕੋਈ ਨਹੀਂ ਪੂਰੀ ਦਾ ਤੇ
ਨਹੀਂ, ਬਹੁਤ ਚੰਗੀ ਵੀ ਪੂਰੀ। ਹੁਣ ਇਸ ਟਾਈਮ ਦੁੱਧ ਕਿੰਨਾ ਜੀ?
ਚੌਦਾਂ ਪੰਦਰਾਂ ਕਿਲੋ ਮੌਕੇ ਸੰਦੀਪ ਜੀ ਹਾਜ਼ਰ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਮੌਕੇ ਦਾ ਹਾਜ਼ਰ ਆ ਨਾ ਜੀ ਇਹ। ਤੇ ਬਾਜੀ ਫਿਰ ਇਹ ਕਿੰਨੇ ਕਰੂ ਦੁੱਧ?
ਦੁੱਧ ਸੰਦੀਪ ਜੀ ਇਹ ਵੀ ਵੀਹ ਤੋਂ ਪਲੱਸ, ਅਠਾਰਾਂ ਦੇ ਵੱਟ ਤੇ ਪਿਆ ਕਿਤੇ ਨੌ ਕਿਲੋ ਡਾਂਗਾ ਦੁੱਧ ਦਊ ਝੋਟੀ ਇਹ ਵੀ।
ਵੀਹ ਤੋਂ ਪਲੱਸ ਦੀ।
ਸਾਰਾ ਹੀ
ਆ ਜਾਓ ਜੀ, ਆ ਜਾਓ, ਆ ਜਾਓ।
ਅਠਾਰਾਂ ਕਿਲੋ ਝੋਟੀ ਦਊ ਸੰਦੀਪ ਜੀ ਇਹ ਵੀ, ਪੱਕਾ ਦਊ ਅਠਾਰਾਂ ਕਿਲੋ, ਚੋ ਕੇ
ਬਿਲਕੁਲ ਜੀ, ਬਿਲਕੁਲ। ਨਹੀਂ, ਬਹੁਤ ਵੱਡੀ
ਹਾਂ ਹੀ ਬੜਾ ਮਜ਼ਬੂਤ
ਦਵਾਂਗੇ ਕੋਈ।
ਵੱਡੀ ਝੋਟੀ ਬੜੀ ਵਧੀਆ।
ਇਹ ਨੀ ਵੀ ਕੋਈ ਵੀਰ ਭਰਾ ਵੀ ਅੱਜ ਕਹਿੰਦੇ ਵੀ ਅੱਜ ਚਵਾ ਦੇ ਵੀ ਤਾਜ਼ੀਆਂ ਸੂਈਆਂ, ਜਿੱਦਣ ਵੀਰ ਕਿਹਾ ਸੌਦਾ ਕਰ ਲੈ, ਸਾਈ ਕਰੇ, ਚਵਾ ਕੇ ਦੇ ਦਾਂਗੇ ਅਠਾਰਾਂ ਲੀਟਰ ਦੁੱਧ ਥੱਲੇ।
ਠੀਕ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਅਠਾਰਾਂ ਲੀਟਰ ਦੁੱਧ ਹੋਊ ਤੇ ਲੈ ਜਾ, ਨਹੀਂ ਨਹੀਂ ਕੋਈ ਗੱਲ ਨਹੀਂ। ਹਾਂਜੀ, ਇਹਦੇ ਮਗਰ ਸੰਦੀਪ ਜੀ ਕੱਟਾ ਜੀ।
ਅੱਛਾ,
ਹਾਂਜੀ ਹਾਂਜੀ।
ਕੱਟਾ ਪਾ।
ਠੀਕ ਆ।
ਤਾਜ਼ੀ ਸੂਈ ਦਾ ਬੱਚਾ ਵੀ ਨਾਲ ਖਾ ਦੇ, ਇਹਨੂੰ ਕਹਿ ਦਾਂ ਤਿੰਨਾਂ ਦਿਨਾਂ ਹੋਵੇ ਪੰਦਰਾਂ ਦਿਨਾਂ, ਜਿਹੜੇ ਪੰਦਰਾਂ ਦਿਨ ਉਹ ਬੱਚਾ ਦੱਸਾਂਗੇ, ਤਾਜ਼ਾ ਬੱਚਾ ਬਿਲਕੁਲ ਗਿੱਲਾ ਨਾੜੂ ਨਾਲ।
ਬਸ ਜੀ, ਬਸ ਬਸ, ਠੀਕ ਆ।
ਹਾਂਜੀ।
ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਸੰਦੀਪ ਜੀ ਵੀ ਮੈਂ ਤਾਂ ਮੁੱਲ ਕਰਨ ਭਾਵੇਂ ਸਾਢੇ ਤਿੰਨ ਲੱਖ ਕਰ ਲਈਏ, ਇਹ ਵੀ ਦੋ ਸੱਤਰ ਦੇ ਦਾਂਗੇ।
ਦੋ ਸੱਤਰ ਦੇਣੀ ਆ।
ਹਾਂ, ਦੇਣੀ ਜਿਹੜੀ ਹਾਂਜੀ ਇਸ ਨੂੰ।
ਚਲੋ ਠੀਕ ਆ।
ਹਾਂਜੀ। ਆਹ ਸੰਦੀਪ ਜੀ ਦੂਜਾ ਸੂਆ ਝੋਟੀ ਗੱਭਣ, ਇਹ ਵੀ ਝੋਟੀ ਬੜੀ ਪਹਿਲਣ ਸੂਏ ਬੰਦੇ ਆਪਾਂ ਜਦੋਂ ਲਈ ਜਾਂਦੇ ਪੰਦਰਾਂ ਸੋਲਾਂ ਕਿਲੋ ਦੇ ਝੋਟੀ ਚਵਾਇਆ ਚਵਾਇਆ ਵਾ।
ਤੇ ਆਹ? ਹਾਂਜੀ, ਇਹ ਗੱਭਣ ਜੀ ਹੁਣ ਚਵਾਇਆ।
ਮੈਂ ਇਹ ਕਹਿੰਦਾ ਵੀ ਰਿਕਾਰਡ ਬਿਲਕੁਲ ਮੈਂ ਹੈਗਾ, ਮੈਂ ਦਵਾ ਦੂੰ, ਮੈਂ ਉਹ ਗੱਲਾਂ ਮੇਰੇ ਤੋਂ ਝੂਠ ਨਹੀਂ ਵੱਜਣਾ ਵੀ ਝੋਟੀ ਦੁੱਧ ਅਠਾਰਾਂ ਕਿਲੋ ਵੀਹ ਪਲੱਸ ਦੇ ਸਕਦੀ ਹੈ।
ਹੂੰ ਹੂੰ ਠੀਕ ਆ, ਇਹ ਵੀ ਖੋਲੋ।
ਹਾਂ, ਅਜੇ ਦੋ ਚਾਰ ਦਿਨ ਖੜਦੀ ਸੂਈ ਚ, ਚੋਣ ਇਹ ਇੱਕ ਨੰਬਰ 'ਚ ਪਾਸ ਪੂਰੀ।
ਲਓ ਜੀ। ਹਾਂ,
ਹਾਂ, ਭੂਰ ਛੱਟਾ ਕੋਈ ਨਹੀਂ ਹੈਗਾ ਗੱਭਣ ਦਾ ਜੀ।
ਆ ਦੇਖੋ, ਬਹੁਤ ਵੱਡੀ ਝੋਟੀ ਹੈ ਜੀ ਵੀ ਦੇਖੋ।
ਹਾਂਜੀ, ਬਹੁਤ ਵੱਡੀ ਝੋਟੀ ਬਣੂ, ਅਜੇ ਲੈਣੇ ਹਫਤਾ ਨੇ, ਚਾਰ ਦਿਨ ਵੀ ਖੜਦੀ, ਪੰਜ ਵੀ ਖੜ ਸਕਦੀ ਆ।
ਨਹੀਂ ਨਹੀਂ, ਠੀਕ ਠੀਕ ਹੈ ਭਾਜੀ।
ਫਿਰ ਵੇਖੋ ਵਿਰਲਾ ਬੁਰਲਾ ਕਿੱਦਾਂ ਲੱਗੀਆਂ, ਅਗਲਾ ਵੇਖ ਕੇ ਤੇ ਅਗਲੇ ਨੂੰ ਪਤਾ ਲੱਗ ਹੀ ਜਾਂਦਾ ਵੀ ਚੀਜ਼ ਕਿੱਦਾਂ ਦੀ ਆ, ਥਣ ਕਿਵੇਂ ਲੱਗਾ।
ਆਤ ਆਤ ਦੇ ਪੀਸ ਹੈ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ
ਆ ਜਾਓ ਜੀ, ਆ ਜਾਓ, ਆ ਜਾਓ। ਕਿੰਨੇ ਟਾਈਮ ਲਊ ਸੂਈ ਜੀ?
ਆ ਸੰਦੀਪ ਜੀ, ਭਾਵੇਂ ਚਾਰ ਦਿਨ ਲੈ ਪਹਿਲਾਂ ਕਰਮਾਂ ਦੀ ਗੱਭਣ ਹੁਣ ਬਣੀ ਫੁੱਲ ਪੂਰੀ। ਮੈਂ ਵੀ ਜਿਹੜਾ ਲੇਵਾ ਹੁਣ ਆਹ ਤਿਆਰ ਕੀਤਾ ਇਹਨੇ, ਪੂਰਾ ਲੇਵਾ ਤਿਆਰ ਕੀਤਾ, ਮੈਂ ਅਠਾਰਾਂ ਕਿਲੋ ਦਾ ਲੇਵਾ ਤਿਆਰ ਕਰ ਗਈ ਅੱਜ ਦੇ ਮੌਕੇ।
ਠੀਕ ਆ। ਹਾਂਜੀ ਹਾਂਜੀ।
ਕੋਈ ਆਪਣੇ ਨੂੰ ਮੱਝਾਂ ਦੂਜੀਆਂ ਤੁਹਾਨੂੰ ਹੈਗੀਆਂ, ਮਾੜੀ ਝਲਕ ਵਿਖਾ ਦਿੰਦੇ ਆਪਾਂ ਥੋੜੀ ਜੀ ਵੀ ਅਠਾਰਾਂ ਵੀਹ ਕਿਲੋ ਦੁੱਧ ਲਈ ਮੈਂ ਆਪਾਂ ਘਰੇ ਰੱਖੀਆਂ, ਚਾਰ ਚਾਰ ਲੱਖ ਦੀ ਵੀਹ ਵੀਹ ਬਾਈ ਬਾਈ ਕਿਲੋ ਦੁੱਧ ਚੋਣੇ ਮੈਂ ਕਿ ਮੈਂ ਲੱਖ ਸਵਾ ਲੱਖ ਵਾਲੀ ਮੱਝ ਘਰੇ ਰੱਖਦਾ ਨਹੀਂ, ਮੈਂ ਆਪ ਨਹੀਂ ਲੈਂਦਾ ਜੀ।
ਹੂੰ ਹੂੰ। ਠੀਕ। ਹਾਂਜੀ ਹਾਂਜੀ ਹਾਂਜੀ। ਬਸ ਠੀਕ ਆ।
ਹਾਂਜੀ,
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦਾ ਸੰਦੀਪ ਜੀ ਦੋ ਲੱਖ ਤੀਹ ਹਜ਼ਾਰ ਰੁਪਏ ਦੇ ਮਾਨ ਕਰ ਪੰਜ ਹਜ਼ਾਰ ਰੁਪਏ ਮਾਨਤਾਨ ਕਰ।
ਦੋ ਲੱਖ ਤੀਹ ਹਜ਼ਾਰ ਰੁਪਈਆ, ਪੰਜ ਹਜ਼ਾਰ ਮ।
ਹਾਂ, ਦੋ ਪੱਚੀ ਦੇ ਦਾਂਗੇ ਬਸ ਸੰਦੀਪ ਜੀ ਇਹੀ।
ਤੇ ਇਸ ਤੋਂ ਇਲਾਵਾ ਹੋਰ ਬਸ ਆਹੀ ਹੈ ਜੀ।
ਹਾਂਜੀ ਹਾਂਜੀ, ਇਹੀ ਝੋਟੀਆਂ।
ਦੇਖੋ ਜੀ, ਆਹੀ ਆਹੀ ਝੋਟੀਆਂ ਬਾਈ, ਪਰ ਬਹੁਤ ਸੋਹਣੇ ਝੋਟੀਆਂ ਤੇ ਵੱਡੀਆਂ ਝੋਟੀਆਂ ਜੀ ਤੇ ਰਕਮ ਵਾਲੇ, ਹਨਾ ਜੀ।
ਹਾਂਜੀ ਹਾਂਜੀ
ਤੇ ਬਾਕੀ ਤੁਹਾਨੂੰ ਪਤਾ ਬਾਈਆਂ ਨੇ ਫਿਰ ਘਰੇ ਵੀ ਬੜਾ ਸੋਹਣਾ ਮਾਲ ਪਾਇਆ ਘਰੇ।
ਸੰਦੀਪ ਜੀ, ਆਪਾਂ ਵੇਖੋ ਮਈਆਂ ਸਾਰੀਆਂ ਤਾਂ ਇੱਧਰ ਵੀ ਸਿੰਘਾਂ ਧਿਆਨ ਮਾਰ ਦੋ, ਟੌਪ ਦਾ ਟਾਪ ਵੀ ਮਾਰ ਰੱਖਿਆ ਸਾਰਾ ਹੀ।
ਹਾਂਜੀ ਹਾਂ ਹਾਂ, ਨਹੀਂ ਚੰਗੇ ਚੰਗੀਆਂ ਮਈਆਂ ਸਾਰੀਆਂ ਜੀ।
ਸਾਰੀਆਂ ਵੀਹ ਪਲੱਸ ਵਾਲੀਆਂ ਵੱਡੇ ਵੱਡੇ ਕੱਦਾਂ ਵਾਲੀਆਂ ਮੈਂ, ਕੋਈ ਛੋਟੀ ਮੈਂ ਨਹੀਂ ਹੁੰਦੀ ਆਪਾਂ ਸਾਰੀਆਂ ਵੱਡੇ ਫਾਰਮ ਸਾਰੀਆਂ ਨਹੀਂ।
ਹਾਂ, ਨਹੀਂ ਨਹੀਂ, ਬਹੁਤ ਚੰਗੀਆਂ ਮਈਆਂ ਸਾਰੀਆਂ। ਤੇ ਬਾਈ ਜੀ ਫਿਰ ਟੁਕੜਾ ਤਕੜਾ ਨਹੀਂ ਕੱਢਦੇ?
ਪਰ ਸੰਦੀਪ ਜੀ ਮਾਲ ਮਹਿੰਗਾ ਲਈਦਾ, ਇਹ ਸਾਰਾ ਹੀ ਮਾਲ ਅਸੀਂ ਵੀ ਦੋ ਢਾਈ ਤਿੰਨ ਲੱਖ ਤੱਕ ਮਈਆਂ ਸਾਡੀ ਆਪਦੀ ਖਰੀਦ ਹੈ ਮਈਆਂ ਦੀ, ਜਿਹੜਾ ਘਰੇ
ਅੱਛਾ, ਠੀਕ ਆ, ਠੀਕ ਆ, ਠੀਕ ਆ।
ਜਿਹੜਾ ਘਰੇ ਤਿੰਨ ਤੋਂ ਤਾਂ
ਮਾਲ ਰੱਖਿਆ।
ਹਾਂਜੀ ਹਾਂਜੀ।
ਹਾਂ, ਤੇ ਤੋਂ ਤਾਂ ਸਾਰੀਆਂ ਮੱਝਾਂ ਘਰੇ ਰੱਖੀਆਂ।
ਦਾ ਵੀ
ਠੀਕ ਹੈ, ਠੀਕ ਹੈ, ਠੀਕ।
ਮੇਲੇ ਤਾਂ ਨਹੀਂ ਚਾਹੀਦਾ ਕੋਈ ਇੰਨੇ ਮਾਲ ਸਾਹਮਣਾ ਔਖਾ ਹੋ ਜਾਂਦਾ, ਤੁਹਾਨੂੰ ਪਤਾ ਉਧਰ ਵੀ ਬਰਾਂਡਾ ਭਰਿਆ ਸਾਰਾ।
ਨਹੀਂ ਨਹੀਂ ਨਹੀਂ, ਹਾਂ, ਉਹ ਸਾਰਾ ਮਈਆਂ ਦਿਖੀ ਜਾਂਦੇ ਜੀ।
ਹਾਂਜੀ, ਆਹ ਮਈਆਂ ਹੁਣ ਜਿਹੜੀਆਂ ਐਰਕੀ ਮਈਆਂ ਲੈ ਜੀਂਦ ਲੱਗ ਚੌਵੀ ਤੇ ਦੁੱਧ ਦੇ ਦਿੰਦੀਆਂ।
ਹਾਂਜੀ
ਆਹ ਤੂੜੀ ਪਾਤੀ ਆ, ਦਾਣਾ ਪਾ ਕੇ ਚੋਣੇ ਉਧਰ, ਹਰਾ ਨਹੀਂ ਪਾਉਂਦੇ।
ਹਾਂ ਹਾਂਜੀ। ਪੱਠੇ ਨਹੀਂ, ਹਰਾ ਨਹੀਂ ਪਾਉਂਦੇ।
ਪੰਜ ਕਿੱਲੇ ਬੀਜਿਆ ਹੈਗਾ ਵਾ, ਜੇ ਵੱਡੇ ਕਦੇ ਆ ਗਏ ਜਿਹਨੇ ਦਾਣਾ ਪਾ ਕੇ ਚੋਲਣੀ।
ਹਾਂਜੀ, ਦਾਣਾ ਪਾ ਕੇ।
ਹਾਂ, ਉਹ ਏਡੀ ਜ਼ਿਆਦਾ ਖੱਪ ਖਪਾਈ।
ਚਲੋ,
ਆਹ ਵੇਖੋ ਮੱਝ, ਆਹ ਵਿਸਾਖੀ ਤੇ ਲਈ ਤਿੰਨ ਲੱਖ ਅੱਸੀ ਹਜ਼ਾਰ ਦੀ, ਤੇਈ ਕਿਲੋ ਤੇ ਚੋਇਆ ਥੱਲੇ ਮੈਂ।
ਨਹੀਂ ਆ ਵੇਖੋ। ਅੱਛਾ ਜੀ, ਇੱਥੋਂ ਲਈ ਸੀ ਆਪਣਾ ਅੰਮ੍ਰਿਤਸਰੋਂ?
ਹਾਂ, ਮੰਡੀੋਂ। ਹਾਂ, ਅੰਮ੍ਰਿਤਸਰ।
ਨਹੀਂ ਜੀ, ਬਹੁਤ ਵੱਡੀ ਮੈਂ ਵਾ, ਦਿਖੀ ਜਾਂਦੀ ਹੈ ਜੀ।
ਹਾਂ, ਬਹੁਤ ਵੱਡੀ ਕੱਦ ਵਾਲੀ ਆ। ਅੱਜ ਵੀ ਕਰਮਾਂ ਦੇ ਪੰਦਰਾਂ ਕਿਲੋ ਦੁੱਧ ਦੁੱਧ ਮੈਂ ਥੱਲੇ ਜਿਹੇ ਥੱਲੇ ਹੈਗਾ ਪੰਦਰਾਂ ਪੰਜਾਂ ਛੇ ਮਹੀਨੇ ਦੀ ਗੱਭਣ ਜਿਹੜੀ ਪੰਦਰਾਂ ਕਿਲੋ ਦਾ।
ਹੂੰ ਹੂੰ। ਠੀਕ ਹੈ, ਠੀਕ। ਤੇ ਦਾਣਾ ਬਾਜੀ ਫਿਰ ਇਹ ਆਪਦਾ ਸਾਰਾ
ਹਾਂਜੀ, ਆਪਦਾ ਤਿਆਰ ਕਰੀਦਾ ਸਾਰਾ ਹੀ ਆਪਣਾ, ਮੱਕੀ, ਕੌੜੀ ਖਲ, ਬੜੀ ਵਾਲੀ ਖਲ, ਸੋਇਆਬੀਨ, ਸਾਰਾ ਚੀਜ਼, ਮੈਗਰੀ ਮੈਨ ਜੋ ਮਿਕਸਰ ਸਾਰਾ ਵਿੱਚ ਆਪ ਸਾਰਾ ਆਪਦਾ ਬਣਾ ਗਿਆ ਆਪਦਾ ਹੀ।
ਸਾਰਾ ਨੂੰ ਵਿੱਚ ਹੀ ਸਾਰਾ ਕਰਦੇ ਆ ਆਲਾ।
ਉਹ ਚਾਲੀ ਕੁ ਰੁਪਈਏ ਵੰਡ ਤੇ ਪੈਂਦਾ, ਪਰ ਮਈਆਂ ਵੀ ਇੱਧਰ ਵੇਖ ਲਓ, ਅੱਸੀ ਮਈਆਂ ਸਾਹਮਣੀਆਂ ਦੇ ਵਿੱਚ ਕੋਈ
ਸੂਣ ਤੋਂ ਬਾਅਦ ਫਿਰ ਕਿੰਨੇ ਦਿਨ ਬਾਅਦ ਬਣਾ ਦਿੰਦੇ ਆ?
ਵੰਡ।
ਨਹੀਂ ਪਸ਼ੂ ਨੂੰ।
ਸੂਣ ਤੋਂ ਬਾਅਦ ਅਸੀਂ ਦੋ ਮਹੀਨੇ ਤਿੰਨ ਮਹੀਨੇ ਮੈਂ ਨਹੀਂ ਮਤਲਬ ਤੇ ਦੁੱਧ ਜਾਂ ਲਾਇਆ ਦੁੱਧ ਤਿੰਨ ਮਹੀਨੇ ਮੈਂ ਦਿੰਦੀ ਜ਼ਿਆਦਾ।
ਹਾਂ, ਮਤਲਬ ਪਹਿਲੀ ਦੂਜੀ ਹੀਟ ਤੇ ਬਣਵਾ ਦੇਣੇ।
ਨਾ ਨਾ ਦੂਜੀ ਜੀ ਤੇਰੀ ਝੋਲ ਛੱਡਣੇ
ਹਾਂ, ਨਹੀਂ ਨਹੀਂ, ਨਾ ਨਾ ਦੋ ਹੀ ਤੇ ਤੇਤੀ।
ਅੱਛਾ
ਪੰਜ ਚਾਰ ਹੀ ਨਾ ਛੱਡ ਕੇ ਫੇਰ
ਅੱਛਾ, ਫੇਰ ਬਣਾਉਣੇ ਆ।
ਹਾਂ, ਤੇਰ ਪੰਜ ਚਾਰ ਹੀ ਛੱਡ ਦੁੱਧ, ਫਿਰ ਮਈਆਂ ਚੰਗੀਆਂ ਹਰਿਆਣੇ ਦੀਆਂ ਦੁੱਧ ਵੀ ਚੰਗੇ।
ਇਹ ਦੁੱਧ ਦੇ ਪੈਸੇ ਵੀ ਲਾ ਦੇਣਾ ਅੱਧੇ ਚੱਤੇ ਫੇਰ ਹੀ ਫਾਇਦਾ ਵਾ।
ਹਾਂ, ਬਿ- ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੰਡ ਦੇ ਮੇਰੇ ਵੀਹ ਦਿਨਾਂ 'ਚ ਹੀਟ ਚ ਆ ਜਾਂਦੀ ਆ।
ਹਾਂ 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 ਯਾਰ, ਆਇਓ।
ਵੰਡ ਖਾਂਦੀ ਵੀਹ ਦਿਨੀ ਬੋਲ ਪਈ ਸਾਰੀਆਂ ਵੀਹ ਦਿਨੀ, ਪਰ ਛੱਡੀ ਰਹਿਣ ਝੋਟੀ।
ਉਹ ਹੁਣ ਮੈਂ ਸੰਦੀਪ ਜੀ ਗੱਲ ਸੁਣੋ ਇੱਕ ਮਿੰਟ, ਆਹ ਮੱਝ ਜਿਹੜੀ ਨਾ ਦਾਣਾ ਚੰਗਾ ਪਾਈਦਾ ਕਰਕੇ ਚਾਲੀ ਰੁਪਏ ਕਿਲੋ ਵੰਡ ਦਾਣਾ ਪੈਂਦਾ ਵਾ।
ਹਾਂਜੀ ਹਾਂਜੀ।
ਬਾਕੀ ਮਈਆਂ ਵੇਖੋ ਤੂੜੀ ਦਾ ਐ ਪਲੀਆਂ, ਕੋਈ ਲਿੱਸੀ ਮੈਂ ਨਹੀਂ ਹੈਗੀ, ਪੂਰਾ ਸਾਂਭਿਆ ਟੌਪ ਦਾ ਮਾਲ ਵਧੀਆ।
ਹੂੰ। ਨਹੀਂ ਨਹੀਂ, ਬਿਲਕੁਲ ਜੀ। ਸਾਰਾ।
ਹਾਂਜੀ, ਇਹੀ ਕਿਰਪਾ ਆਪਣੇ ਬੇਨਤੀ ਆ।
ਚਲੋ ਦੇਖੋ ਦੇਖੋ ਜੀ, ਵਾਰ ਵਾਰ ਇਹੀ ਬੇਨਤੀ ਕਰਦੇ, ਇੱਥੇ ਆ ਕੇ ਆਲਾ ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਠੀਕ ਹੈ ਨਾ?
ਬਾਹਰ ਜਾਣ ਦੀ ਲੋੜ ਹੀ ਕੋਈ ਨਹੀਂ, ਤੁਸੀਂ ਇੱਥੇ ਕੰਮ ਕਰੋ ਤਾਂ ਇੱਥੇ ਅਮਰੀਕਾ।
ਹਾਂ ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ, ਲੋੜ ਹੀ ਨਹੀਂ ਜਾਣ ਦੀ ਬਾਈ ਜੀ।
ਅਸੀਂ ਦੋ ਭਾਈ ਦੋ ਭਾਈ ਆ, ਤਿੰਨ ਬੰਦੇ, ਪੰਜ ਜਣੇ ਅੱਸੀ ਸਾਹਮਣੇ ਦੁੱਧ ਸ਼ਹਿਰ ਪਾ ਕੇ ਚੋ ਕੇ ਆਈਦਾ।
ਹਾਂ, ਤੇ ਉੱਥੇ ਵੀ ਕੰਮ ਹੀ ਕਰਨਾ ਬਾਈ ਜੀ
ਉੱਥੇ ਵੀ ਦਿਹਾੜੀ ਕਰਨੀ ਪੈਣੀ, ਨਾਲ ਹੀ ਸਾਫ਼ ਕਰਨੀ ਪੈਣੀ, ਬੁੱਢੇ ਸਾਹਮਣੇ ਪੈਣੇ ਉੱਥੇ ਵੀ ਜਾ ਕੇ।
ਸਾਹਮਣੇ।
ਇੱਥੇ ਆਪਣਾ ਘਰ ਦਾ ਕਰਨਾ, ਇੱਥੇ ਕੋਈ ਗੱਲ ਲਾਮਾ ਨਹੀਂ ਕਿਸੇ ਦਾ ਹੈਗਾ।
ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਆ।
ਹਾਂ, ਸਿੱਧੀ ਗੱਲ ਸੰਦੀਪ ਜੀ।
ਚਲੋ ਚਲੋ ਚਲੋ, ਬਿਲਕੁਲ ਜੀ, ਇਹ ਜ਼ਰੂਰੀ ਹੈ ਜੀ, ਹਨਾ।
ਹਾਂ, ਇਹ ਤਾਂ ਆਪਣੀ ਘਰ ਦੀ ਮਿਹਨਤ ਆ। ਹਾਂਜੀ ਹਾਂਜੀ ਹਾਂਜੀ।
ਚਲੋ ਬੋਲੋ ਨੰਬਰ ਜੀ ਫਿਰ।
ਨਸਲ ਤੇ ਕੰਮ ਕਰਾਂਗੇ ਫਿਰ ਨਸਲ ਤੇ ਫਾਇਦਾ।
ਹਾਂ ਹਾਂ, ਨਸਲ ਤੇ ਬਰੀਡ ਤੇ ਕੰਮ ਕੀਤਾ ਸਾਰਾ ਹੀ
ਹਾਂਜੀ ਹਾਂਜੀ ਹਾਂਜੀ
ਤਿੰਨਾਂ ਸਾਲਾਂ 'ਚ ਇੰਨੀਆਂ ਮਿਹਨਤ ਕੀਤੀਆਂ ਆਪਾਂ।
ਹਾਂਜੀ ਹਾਂਜੀ ਚਲੋ
ਤਿੰਨਾਂ ਸਾਲਾਂ ਦੇ ਵਿੱਚ। ਆਪਣੇ ਕੋਲ ਮਹੀਂ ਬਹੁਤ ਆਉਂਦੀਆਂ, ਹੋਰ ਵੀ ਇੱਕ ਨੀਲੀ ਕਦੇ ਜਦੋਂ ਵੀਡੀਓ ਕਦੇ ਪਾਈ ਆਪਾਂ ਫੇਰ ਪਾਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਚਲੋ ਬੋਲ ਦਿਓ ਨੰਬਰ ਜੀ ਫਿਰ ਆਪਣਾ।
ਹਾਂ, ਨੰਬਰ ਮੇਰਾ ਅਠਾਨਵੇਂ ਪੰਜ ਚੁਰੰਜਾ ਚਾਲੀ ਅੱਠ ਸੌ ਅੱਠ।
ਆ ਪਾਸੇ।
ਠੀਕ ਹੈ।
ਇੱਕ ਨੰਬਰ ਹੋਰ ਹੈਗਾ ਅਠਾਨਵੇਂ ਸੱਤ ਸਤਾਹਠ ਤਰਤਾਲੀ ਦੋ ਸੌ ਨੌ।
ਹਾਂਜੀ, ਠੀਕ ਹੈ। ਪਿੰਡ ਮਾਣੋਚਾਹਲ।
ਹਾਂਜੀ ਹਾਂਜੀ। ਪਿੰਡ ਮਾਣਚਾਹਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਨੇੜੇ ਲਾਗੇ ਸਬਾਜਪੁਰ ਪੈ ਜਾਂਦਾ, ਜੀਓ ਵਾਲਾ ਗੱਗੂ ਵੀ ਆਪਣੇ ਲਾਗੇ ਆ, ਕਸ਼ਹਿਰੇ ਲਾਗੇ ਹੋਏ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।